ਮੈਂ ਕਾਕੇ ਦੀ ਮੰਮੀ ਹਾਂ।
ਕੀ ਗੱਲ ਹੋਈ ਹੈ?
ਪਤਾ ਨਹੀਂ, ਕਹਿੰਦੇ ਆ ਕਿ ਉਹ ਨਾ ਕੋਈ ਮੰਗੀ ਦਾ ਮੁੰਡਾ ਹੈ ਕਾਲੂ ਕਾਲੂ, ਉਹਨੇ ਵਾਰਿੰਗ ਦਿੱਤੀ ਹੈ ਕਿ ਮੰਡੀ 'ਚ ਆਇਆ। ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਵਾਰਿੰਗ ਕਾਕੇ ਉਹਨਾਂ ਨੂੰ ਵਾਰਿੰਗ ਦੇਣ ਡਿਆ ਕਾਲੂ ਕਿ ਦਾਣਾ ਮੰਡੀ 'ਚ ਆਇਓ, ਮੈਂ ਦੇਖਣਾ ਤੁਹਾਨੂੰ। ਇਹ ਕਾਕੇ ਨੇ ਫਟਾਫਟ ਕੱਪੜੇ ਬਦਲੇ, ਕਾਕਾ ਉਹ ਉਹ ਲੈ ਕੇ ਕਾਕੇ ਨੂੰ ਚੱਲ ਗਏ। ਫਿਰ ਉੱਥੇ ਦਾਣਾ ਮੰਡੀ 'ਚ ਪਤਾ ਨਹੀਂ ਰਾਮੇ ਫਿਰ ਆਪੇ 'ਚ ਘੋਲ ਗਾਲੇ ਇਹਨੂੰ ਖਿੱਚਾਂ ਕੁੱਚਾਂ ਮਾਰ ਕੇ ਸੁੱਟ ਗਏ।
ਕਿੱਥੇ ਮਾਰ?
ਹਾਂ, ਖਿੱਚਾਂ ਮਾਰੀਆਂ ਦੋ, ਮੈंने ਗਲਾ ਵੀ ਘੁੱਟਿਆ। ਉਹ ਅੱਠ ਜਣੇ ਸੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਮੈਨੂੰ ਪਤਾ ਲੱਗਾ ਕਿ ਦਾਣਾ ਮੰਡੀ 'ਚ।
ਤੇ ਹੋਰ ਇਹਦਾ ਹੋਰ ਵੀ ਕੋਈ ਭੈਣ ਭਰਾ ਹੈਗਾ?
ਹੈਂ?
ਭੈਣ ਭਰਾ ਦਾ ਹੋਰ ਵੀ ਹੈਗਾ ਕੋਈ?
ਕਿੱਦਾਂ?
ਜਿ- ਜਿਹੜੇ ਮੁੰਡੇ ਦੀ ਡੈਥ ਹੋਈ ਹੈ।
ਉਹਦੀ ਇੱਕ ਭੈਣ ਹੈ, ਭਰਾ ਤਾਂ ਉਹਦਾ ਪਹਿਲਾਂ ਨਹੀਂ ਮਰਿਆ ਸ਼ੇਰਾ। ਮੈਂ ਸ਼ੇਰੇ ਦੀ ਮੰਮੀ ਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦੀ ਮੈਨੂੰ ਫੈਸਲਾ ਚਾਹੀਦਾ, ਮੈਨੂੰ ਕਿੱਦਾਂ ਮੇਰੇ ਬੱਚੇ ਕੀ ਕਿਉਂ ਮਾਰਿਆ, ਮੈਨੂੰ ਫੈਸਲਾ ਦਿਓ, ਮੇਰਾ ਬੱਚਾ ਕਿਉਂ ਮਾਰਿਆ। ਹਾਏ, ਨਿੱਕੀ ਮੋਟੀ ਲੜਾਈਆਂ ਤਾਂ ਚਲੋ ਹੁੰਦੀਆਂ ਰਹਿੰਦੀਆਂ, ਉਹ ਉਹ ਇੱਕਦਮ ਕਿਉਂ ਮਾਰਦਾ ਮੇਰਾ ਬੱਚਾ? ਉਹ ਕਿੱਡੀ ਵੱਡੀ ਦੁਸ਼ਮਣੀ ਲੈ ਲਈ ਉਹਨੇ।
ਪਹਿਲੋਂ ਕੋਈ ਲਾਗਤ ਬਾਜੀ ਵੀ ਹੈਗੀ ਜਾਂ ਕੋਈ ਗੱਲਬਾਤ?
ਉਹ ਪਤਾ ਨਹੀਂ, ਪਹਿਲਾਂ ਕੁੱਤਾ ਸਾਡੇ ਘਰ ਰੋਟੀਆਂ ਨਾਟੀਆਂ ਖਾ ਕੇ ਜਾਂਦਾ ਹੁੰਦਾ ਸੀ ਸ਼ੇਰੇ ਦੇ ਨਾਲ, ਸ਼ੇਰੇ ਦਾ ਦੋਸਤ ਸੀ।
ਅੱਛਾ, ਪਹਿਲੋਂ ਘਰੇ
ਹਾਂ, ਆਉਂਦਾ ਸਾਡੇ ਘਰ, ਉਹ ਲੂਣ ਰਾਮ ਨਿਕਲਿਆ ਕੰਜਰ। ਜੇ ਸ਼ੇਰਾ ਮਰ ਗਿਆ ਤਾਂ ਬਸ ਸਾਰੇ ਉੱਠ ਬੈਠੇ ਫਿਰ। ਹਾਏ, ਸ਼ੇਰ ਨਾਲ ਪਹਿਲਾਂ ਸਾਡੇ ਘਰ ਆਉਂਦਾ ਹੁੰਦਾ ਸੀ।
ਹਾਂਜੀ।
ਹਾਂਜੀ, ਮੈਨੂੰ ਤਾਂ ਪਤਾ ਵੀ ਨਹੀਂ ਪਿਆ ਮੁੰਡਾ ਇਦਾਂ ਦਾ ਨਿਕਲਣਾ ਹੈ।
ਵਿਕਰਮਜੀਤ।
ਤੁਸੀਂ ਜਦੋਂ ਪਰ ਝਗੜਾ ਹੋਇਆ?
ਸਰ, ਉਹ ਉਹਨਾਂ ਨੇ ਕੁਛ ਨਹੀਂ, ਮੈਂ ਫੈਸਲਾ ਕਰਨ ਲਈ ਸੱਦਿਆ ਸੀਗਾ ਕਿੱਦਾਂ ਝਗੜਾ ਵਾ ਤੇ ਇਹਨਾਂ ਦੀ ਗੱਲ ਮੁਕਾਉਣੀ ਆ।
ਉਹ ਕਰਕੇ ਡੈਥ ਹੁੰਦੀ ਹੈ।
ਉਹ ਸਰ ਉੱਥੇ ਪਹੁੰਚੇ ਹੀ ਆ ਤੇ ਉਹ ਮੁੰਡੇ ਆਉਂਦੇ ਹੱਥੋਂ ਪਾਈ ਹੋ ਗਏ ਸਰ।
ਜਿਹੜੀ ਕਿਉਂ ਤੋਂ ਬਾਈ ਕਿਉਂ ਹੋ ਗਈ?
ਸਰ, ਕੋਈ ਵਜ੍ਹਾ ਨਹੀਂ ਪਤਾ, ਉਹਨਾਂ ਨੇ ਪੁੱਛਿਆ ਕੁਛ ਨਹੀਂ, ਆਉਂਦੇ ਹੱਥੋਂ ਪਾਈ ਹੁੰਦਾ ਪਏ ਇਹਦੇ ਨਾਲ ਝਗੜਾ ਝੁਗੜੇ। ਉੱਥੋਂ ਸਾਰਿਆਂ ਨੇ ਛਡਾਤਾ ਮੰਡੀ ਵਾਲਿਆਂ ਨੇ। ਉੱਥੋਂ ਫਿਰ ਘਰੋਂ ਘਰੀ ਚਲ ਗਏ ਆਪਣੇ। ਫਿਰ ਉਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਕਿ ਆ ਜਾਓ, ਆਪਾਂ ਰਾਜ਼ੀਨਾਮਾ ਕਰਨਾ ਵਾ, ਆਪਾਂ ਗੱਲ ਵਧਾਉਣੀ ਨਹੀਂ ਆ, ਮੁਕਾਉਣੀ ਆ। ਤੇ ਉਹਨਾਂ ਨੇ ਧੋਖੇ 'ਚ ਸੱਦਿਆ ਇਹਨੂੰ ਸਰ ਕਿ ਆਪਾਂ ਕੋਈ ਗੱਲ ਨਹੀਂ ਕਰਨੀ, ਤੁਸੀਂ ਖਾਲੀ ਹੱਥ ਹੀ ਆਇਓ। ਇਹ ਸਰ ਖਾਲੀ ਹੱਥ ਯਕੀਨ ਕਰਕੇ ਉਹਨਾਂ ਤੇ ਚਲ ਗਿਆ ਤੇ ਉਹਨਾਂ ਨੇ ਵੇਖਿਆ ਅੱਗੇ ਪੰਦਰਾਂ ਜਾਣੇ ਆ। ਇਹ ਪਹਿਲਾਂ ਖਲੋ ਗਿਆ, ਉਹਨਾਂ ਨੂੰ ਸੱਦ ਲਿਆ ਕਿ ਨਹੀਂ ਕੁਛ ਕਹਿੰਦੇ, ਆ ਜਾਓ। ਇਹ ਸਰ ਗਿਆ ਵਾ ਤੇ ਉਹਨਾਂ ਨੇ ਇਹਦੇ ਕਿਰਚਾਂ ਮਾਰੀਆਂ।
ਤੇ ਝਗੜਾ ਹੋਇਆ ਸੀ ਕਿਸੇ ਹੋਰ ਦਾ ਤੇ ਤੁਸੀਂ ਗਏ ਸੀ ਫੈਸਲਾ ਕਰਨ?
ਹਾਂਜੀ। ਆਪਾਂ ਸਰ ਫੈਸਲੇ ਤੇ ਗਏ ਸੀਗੇ।
ਕਿੰਨੇ ਜਣੇ ਗਏ?
ਆਪਾਂ ਸਰ ਤਿੰਨ ਜਣੇ ਸੀਗੇ।
ਕੌਣ ਕੌਣ?
ਮੈਂ, ਕਾਕਾ ਤੇ ਜਿਹੜਾ ਮੁੰਡੇ ਦੀ ਗੱਲ ਸੀ ਤੀਜਾ ਉਹ ਸੀਗਾ ਬਸ।
ਤਿੰਨ ਜਣੇ ਗਏ।
ਹਾਂਜੀ।
ਤੇ ਉੱਥੇ ਜਾਂਦਿਆਂ ਕੋਈ ਗੱਲਬਾਤ ਸ਼ੁਰੂ ਹੋਈ ਹੈ ਜਾਂ ਜਾਂਦੇ ਹੀ ਉਹਨਾਂ ਨੇ
ਗੱਲਬਾਤ ਸਰ ਕੁਛ ਨਹੀਂ, ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਗੱਲ ਕੀ ਹੋਈ ਆ, ਤੁਸੀਂ ਦੱਸੋ ਕੁਛ, ਕਿਉਂ ਲੜੇ ਹੋ? ਉਹਨਾਂ ਨੇ ਸਰ ਕੁਛ ਨਹੀਂ ਪੁੱਛਿਆ, ਉਹਨਾਂ ਨੇ ਆਉਂਦੇ ਉਹਦੇ ਚਪੇੜਾਂ ਮਾਰਤੀਆਂ ਮੁੰਡੇ ਦੇ। ਫਿਰ ਇਹਨੇ ਕਾਕੇ ਨੇ ਰੋਕਿਆ ਵੀ ਹੈ ਕਿ ਤੁਸੀਂ ਨਾ ਲੜੋ, ਦੋਨੇ ਪਾਸੇ ਭਰਾ ਵੋ, ਬਹਿ ਕੇ ਮੁਕਾ ਲਓ, ਤੁਸੀਂ ਕਿਉਂ ਲੜਦੇ ਪਏ ਹੋ? ਸਰ ਉਹਨੇ ਉਹਨੂੰ ਵੀ ਨਹੀਂ ਪੁੱਛਿਆ, ਉਹਨੇ ਕਾਕੇ ਦੇ ਵਿੱਚ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਵਿੱਚ ਹੀ।
ਚਪੇੜ ਮਾਰ ਪਹਿਲੀ ਚਪੇੜ ਕਿਹਨੇ ਮਾਰੀ?
ਪਹਿਲੇ ਉਹਨੇ ਮਾਰੀ ਕਾਲੂ ਨੇ ਕਾਕੇ ਦੇ।
ਕਾਲੂ। ਕਾਲੂ ਕਿੱਥੋਂ ਦਾ?
ਹਾਂਜੀ, ਉਹਨਾਂ ਨੇ ਦੋ ਉਹ ਮੰਗੀ ਜਾਂਦਾ ਕਾਲੂ।
ਮੰਗਿਆ ਦਾ।
ਹਾਂਜੀ।
ਕਿੰਨੇ ਮੁੰਡੇ ਸੀ ਉਹਦੇ?
ਉਹਦੇ ਨਾਲ ਜਦੋਂ ਡੇਰੇ ਮੰਡੀ 'ਚ ਹੋਈ, ਉਦੋਂ ਪੰਜ ਜਣੇ ਸੀਗੇ।
ਤੇ ਜਦੋਂ ਮਤਲਬ ਉੱਥੇ ਕੋਠੇ ਪਿੰਡ ਮੰਡੀ 'ਚ ਗੱਲ ਹੋਈ, ਉਦੋਂ ਗਿਆਰਾਂ ਜਾਣੇ ਸੀਗੇ।
ਤੇ ਤੁਸੀਂ ਕਿੰਨੇ?
ਆਪਾਂ ਸਰ ਤੇ ਉਦੋਂ ਵੀ ਤਿੰਨ ਸੀਗੇ ਤੇ ਮੰਡੀ ਉੱਥੇ ਵੀ ਤਿੰਨ ਸੀਗੇ।
ਪਹਿਲੋਂ ਕੋਈ ਲਾਗਤਬਾਜ਼ੀ ਨਹੀਂ?
ਨਹੀਂ ਸਰ, ਕੋਈ ਲਾਗਤਬਾਜ਼ੀ ਨਹੀਂ, ਕੁਛ ਨਹੀਂ ਹੈ ਸਰ।
ਪਹਿਲੋਂ ਕੋਈ ਨਹੀਂ? ਤੇ ਉਸ ਤੋਂ ਬਾਅਦ ਕਿੱਦਾਂ ਫਿਰ ਉਹਨੂੰ ਲਿਆਂਦਾ?
ਸਰ ਉੱਥੋਂ ਉਹਨਾਂ ਨੇ ਜਦੋਂ ਮਾਰਤੀਆਂ ਕਿਰਚਾਂ ਤੇ ਮੇਰੇ ਮਗਰ ਚੜ੍ਹੇ ਆ, ਮੈਂ ਅੱਗੇ ਲਾ ਕੇ ਭੱਜ ਗਿਆ ਤੇ ਉੱਧਰੋਂ ਬਾਅਦ 'ਚ ਪੁਲਿਸ ਦੀ ਗੱਡੀ ਦਾ ਹੂਟਰ ਵੱਜਾ, ਉਹ ਪਿੰਡ ਵੱਲ ਨੂੰ ਭੱਜ ਗਏ। ਆਪਾਂ ਮਗਰ ਚੜ੍ਹੇ ਉਹਨਾਂ ਦੇ ਤਿੰਨ ਚਾਰ ਜਣੇ। ਬਾਅਦ 'ਚ ਉੱਧਰੋਂ ਮੁੰਡੇ ਆ ਗਏ ਪਿੰਡ ਵਾਲੇ, ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਗੱਲ ਲੜਾਈ ਹੁੰਦੀ ਆ। ਉਹ ਅੱਗੋਂ ਵਾਕਫ ਨਿਕਲ ਆਏ, ਆਪਾਂ ਮਗਰ ਚੜ੍ਹੇ ਉਹਨਾਂ ਦੇ ਤੇ ਉਹਨੂੰ ਅਣਜਾਣ ਹੀ ਮੁੰਡੇ ਜਿਹੜੇ ਡੇਰੇ ਛੱਡ ਕੇ ਗਏ।
ਕੋਈ ਇਹ ਫੜਿਆ ਵੀ ਗਿਆ ਸੀ ਮੌਕੇ?
ਉਹ 'ਚੋਂ ਤਿੰਨ ਮੁੰਡੇ ਫੜੇ ਸੀਗੇ ਸਰ ਉਹਨਾਂ ਨੇ।
ਮੌਕੇ ਤੇ?
ਹਾਂਜੀ, ਜਦੋਂ ਪਿੰਡ ਵੱਲੋਂ ਭੱਜ ਉਹ ਵੀਰ ਪਿੰਡ ਦੇ ਵੀਰ ਸੀਗੇ ਉੱਥੋਂ ਦੇ, ਉਹਨਾਂ ਨੇ ਫੜੇ ਸੀਗੇ ਤਿੰਨ ਮੁੰਡੇ।
ਕਿੰਨ ਕਿੰਨ ਫੜਿਆ ਸੀ? ਤੇ ਉਹ ਹੁਣ ਕਿੱਥੇ ਨੇ ਮੁੰਡੇ?
ਉਹ ਮੁੰਡੇ ਜੇਲ੍ਹ 'ਚ ਨੇ ਇਸ ਟਾਈਮ ਥਾਣੇ।
ਮੁੰਡੇ ਦਾ ਕੀ ਨਾਮ, ਉਹਦਾ ਕੀ ਮਸਲਾ ਵਾ?
ਇਹ ਮਸਲਾ ਸਾਰਾ ਜੀ, ਹਸਪੀਟਲ ਮੈਨੂੰ ਸੱਤ ਕੁ ਵਜੇ ਫੋਨ ਆਇਆ ਡਾਕਟਰ ਸਾਹਿਬ ਦਾ ਕਿ ਕੋਈ ਪਰਸਨ ਆਇਆ ਕੋਈ, ਉਹਨੂੰ ਸੱਟ ਵੱਜੀ ਸੀਗੀ ਤੇ ਜਿਹੜਾ ਇੱਥੇ ਜਾਣੀ ਕਿ ਮੌਕੇ ਤੇ ਮਰਿਆ ਆਇਆ। ਅਸੀਂ ਥਾਣੇ ਗਏ ਆ, ਆਪਣੇ ਹਸਪੀਟਲ ਗਏ, ਜਾ ਕੇ ਪਤਾ ਕੀਤਾ ਉੱਥੋਂ। ਡਾਕਟਰ ਸਾਹਿਬ ਨੇ ਦੱਸਿਆ ਵੀ ਇਹ ਇਹਦੀ ਮੌਤ ਹੋ ਚੁੱਕੀ ਆ। ਉੱਥੋਂ ਹੀ ਆਪਣੀ ਕਬਜ਼ੇ 'ਚ ਲਾ ਲਿਆ ਕੇ ਪੋਸਟਮਾਰਟਮ ਦੀ ਜਮ੍ਹਾਂ ਕਰਾਈ ਆ। ਇਹਦੇ ਵਿੱਚ ਆਪਾਂ ਮ੍ਰਿਤਕ ਦੀ ਮਾਤਾ ਦਾ ਬਲਵਿੰਦਰ ਕੌਰ ਦਾ ਬਿਆਨ ਹਾਸਲ ਕੀਤਾ ਹੋਇਆ, ਜਿਹਦੇ ਅਹ, ਛਿਆਂ ਦੋਸ਼ੀਆਂ ਦੇ ਬਰਖਲਾਫ ਮੁਕੱਦਮਾ ਦਰਜ ਹੋ ਚੁੱਕਾ ਵਾ ਤੇ ਗ੍ਰਿਫਤਾਰੀ ਬਾਕੀ ਆ, ਤੇ ਗ੍ਰਿਫਤਾਰ ਕਰਕੇ ਆਪਾਂ ਤੇ ਫਿਰ ਤੁਹਾਨੂੰ ਦੱਸਾਂਗੇ।
ਇਹਨਾਂ ਦਾ ਕਲੇਸ਼ ਕੀ ਸੀ, ਲੜਾਈ ਕਿਸ ਦਾ?
ਕਲੇਸ਼ ਕੋਈ ਇਹਨਾਂ ਦਾ ਕੱਲ੍ਹ ਹੀ ਝਗੜਾ ਹੋਇਆ, ਤੇ ਤੋਂ ਮੁੜ ਕੇ ਬਾਅਦ ਚ ਆਖਣ ਲੱਗੇ ਪਈ ਆ ਰਾਜੀਨਾਮਾ ਕਰਨਾ। ਉੱਥੇ ਜਦੋਂ ਰਾਜੀਨਾਮਾ ਕਰਨ ਗਏ ਆ, ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਹੋਈ ਆ। ਜਿਹੜੀ ਵਿਰੋਧੀ ਧਿਰ ਨੇ ਛੇ ਮੁੰਡੇ ਆ, ਜਿਹੜਾ ਸਲੀਮ ਆ, ਏਲੀਆ, ਮਣੀ, ਜੋਕੀਨ, ਦਰਾਸ, ਸਲਮੋਨ, ਪਿੰਡ ਮੰਗੀਆਂ ਦੇ ਆ। ਇਹਨਾਂ ਉੱਥੇ ਉਹਨੂੰ ਕੁੱਟਮਾਰ ਕਰਕੇ ਤੇ ਕੋਈ ਤਿੱਖਾ ਹਥਿਆਰ ਮਾਰਿਆ ਤੇ ਮਗਰ ਮੌਰਾਂ 'ਚ, ਜਿੱਥੇ ਜ਼ਖਮੀ ਹੋਇਆ ਤੇ ਬਾਅਦ ਚ ਮੌਤ ਹੋ ਗਈ।
ਗ੍ਰਿਫਤਾਰੀ ਹੋਈ ਜੀ ਇਹਦੀ?
ਨਹੀਂ, ਗ੍ਰਿਫਤਾਰੀ ਹੋਣੀ ਹੈ ਜੀ।
ਕਦੋਂ ਤੱਕ ਲੱਗਦਾ ਕਿ ਗ੍ਰਿਫਤਾਰੀ ਹੋ ਜਾਏ?
ਰੇਡ ਕਰਨ ਗਈਆਂ ਪਾਰਟੀਆਂ, ਅੱਜ ਹੀ ਸ਼ਾਇਦ ਹੋ ਜਾਓ, ਹਾਸਲ ਹੋ ਜਾਊ ਕੋਈ ਨਾ ਕੋਈ।
ਪਰ ਉੱਥੇ ਕਹਿ ਰਿਹਾ ਕਿ ਮੌਕੇ ਦੇ ਉੱਤੇ ਤਿੰਨ ਬੰਦੇ ਫੜੇ ਵੀ ਆ।
ਨਹੀਂ, ਮੌਕੇ ਤੇ ਨਹੀਂ, ਇਹ ਗ੍ਰਿਫਤਾਰੀਆਂ ਹੋਣੀਆਂ ਅੱਜ ਅੱਜ ਹੋ ਜਾਣਗੀਆਂ, ਟੀਮਾਂ ਬਾਹਰ ਗਈਆਂ ਸਾਡੀਆਂ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਵੈਸੇ?
ਵਜ੍ਹਾ ਰੰਜਿਸ਼ ਇਹੋ ਹੀ, ਆਪਸ ਵਿੱਚ ਮੁੰਡੇ ਇਕੱਠੇ ਰਹਿੰਦੇ ਸੀ ਪਹਿਲਾਂ, ਆਪਸ ਵਿੱਚ ਯਾਰੀ ਦੋਸਤੀ ਇਹਨਾਂ ਦਾ, ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਝਗੜੇ ਤੋਂ ਬਾਅਦ ਕਤਲ ਹੋ ਗਿਆ ਜੀ।